ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਹੁੰਦੀ ਆਉਂਦੀ ਆ, ਜੋ ਵੀ ਕੋਈ ਅਖਬਾਰ 'ਚ ਖਬਰ ਆਉਂਦੀ ਆ, ਖਤਰਨਾਕ ਖਬਰ ਆਉਂਦੀ ਆ, ਉਹਦੇ ਬਾਰੇ ਅਸੀਂ ਨਾਲ ਨਾਲ ਦੱਸ ਰਹੇ ਹਾਂ ਵੀ ਸਾਡਾ ਕਿੱਧਰ ਨੂੰ ਸਿਸਟਮ ਜਾ ਰਿਹਾ, ਅਸੀਂ ਸਾਨੂੰ ਕੀ ਸਟੈਪ ਲੈਣ ਦੀ ਲੋੜ ਆ। ਪਿਛਲੇ ਹਫਤੇ ਸੰਡੇ ਦੇ ਨਿਊਜ਼ ਜਿਹੜੀ ਆਈ ਸੀ ਅਖਬਾਰ ਹੈ ਐਚ ਟੀ ਹਿੰਦੁਸਤਾਨ ਟਾਈਮ ਦੇ ਵਿੱਚ, ਆਰਸ਼ੀਆ ਢਾਰ ਕਰਕੇ ਉਹਨੇ ਇੱਕ ਪਬਲਿਸ਼ ਹੋਇਆ, ਜਿਹੜਾ ਜਲਵਾਯੂ ਪਰਿਵਰਤਨ ਆ ਜਾਂ ਕਲਾਈਮੇਟ ਕ੍ਰਾਈਸਿਸ ਬੋਲਦੇ ਆ, ਕਲਾਈਮੇਟ ਚੇਂਜ ਬੋਲਦੇ ਆਪਾਂ, ਉਹ ਸਾਡੇ ਵਨਸਪਤੀ ਤੇ ਸਾਡੇ ਆਮ ਜਿਹੜੀ ਸਟੇਟਾਂ ਦੇ ਵਿੱਚ ਕੀ ਅਸਰ ਪਾ ਰਿਹਾ, ਉਹਦੇ ਬਾਰੇ ਆਪਾਂ ਅੱਜ ਚਰਚਾ ਕਰਾਂਗੇ। ਪਹਿਲਾਂ ਅਸੀਂ ਚਰਚਾ ਕੀਤੀ ਸੀ ਵੀ ਕੋਪਨਹੇਗਨ ਕਰਕੇ ਡੈਨਮਾਰਕ ਦੀ ਜਿਹੜੀ ਉੱਥੇ ਯੂਨੀਵਰਸਿਟੀ ਹੈਗੀ, ਉੱਥੇ ਸਟੱਡੀ ਕੀਤੀ, ਮਤਲਬ ਕਹਿੰਦਾ ਪੁਆਇੰਟ ਛੇ ਬਿਲੀਅਨ ਰੁੱਖ, ਮਤਲਬ ਉਹਨਾਂ ਨੇ ਸੱਠ ਕਰੋੜ ਰੁੱਖਾਂ ਨੂੰ ਇੱਕ ਮਾਈਕਰੋ ਸੈਟਲਾਈਟ ਰਾਹੀਂ ਮਤਲਬ ਕਹਿੰਦਾ ਮਾਰਕ ਕੀਤਾ। ਤਾਂ ਉਹ ਸੈਟਲਾਈਟ ਇਮੇਜ ਨਾਲ ਉਹਨਾਂ ਨੂੰ ਮਾਰਕ ਕੀਤਾ ਦੋ ਹਜ਼ਾਰ ਦਸ ਗਿਆਰਾਂ 'ਚ ਨੂੰ। ਤਾਂ ਜਦੋਂ ਦੋ ਹਜ਼ਾਰ ਅਠਾਰਾਂ 'ਚ ਉਹਨੇ ਸਟੱਡੀ ਦੁਆਰਾ ਦੇਖਿਆ ਵੀ ਕੀ ਹਾਲਾਤ ਆ ਉਹ ਰੁੱਖਾਂ ਦਾ, ਤਾਂ ਗਿਆਰਾਂ ਪਰਸੈਂਟ ਰੁੱਖ ਜਿਹੜੇ ਅੱਠ ਕਰੋੜ ਅੱਸੀ ਲੱਖ ਰੁੱਖ ਉਹਦੇ ਵਿੱਚੋਂ ਖਤਮ ਹੋ ਚੁੱਕੇ ਸੀ। ਇਹ ਸਾਡਾ ਕਲਾਈਮੇਟ ਹੀਟ ਵੇਵਸ ਆ, ਸਾਡੇ ਲੋਕਾਂ ਦਾ ਜਿਹੜਾ ਖੇਤੀ ਨੂੰ ਖੇਤੀ 'ਚ ਕਨਵਰਟ ਕਰਨਾ ਰੁੱਖਾਂ ਨੂੰ ਕੱਟ ਕੇ, ਇਹ ਚੱਲਦਾ ਆ ਰਿਹਾ। ਹੀ ਜ਼ਿਆਦਾ ਸੋਕਾ ਪੈ ਰਿਹਾ ਕਿੱਥੇ, ਮਤਲਬ ਕਹਿੰਦਾ ਜ਼ਿਆਦਾ ਸਰਦੀ ਪੈ ਰਹੀ ਹੈ ਸਾਰਾ, ਜਾਂ ਮਤਲਬ ਸਾਡੇ ਮਤਲਬ ਕਹਿੰਦਾ ਬਹੁਤ ਜ਼ਿਆਦਾ ਮੀਂਹ ਮੀਂਹ ਪੈ ਰਿਹਾ, ਬਰਫ਼ਬਾਰੀ ਹੋ ਰਹੀ ਹੈ, ਸਾਰਾ ਇਹ ਕਲਾਈਮੇਟ ਚੇਂਜ ਦਾ ਇਫੈਕਟ ਹੈਗਾ। ਅੱਜ ਜਿਹੜਾ ਚਰਚਾ ਅਸੀਂ ਕਰਨੀ ਹੈਗੀ ਆ, ਤਿੰਨ ਚਾਰ ਚੀਜ਼ਾਂ ਹੈਗੀਆਂ ਜਿਹੜੇ ਕਿ ਇੰਡੀਕੇਟ ਕਰੂਗਾ, ਸਾਨੂੰ ਦੱਸ ਇਸ਼ਾਰਾ ਕਰੂਗਾ ਵੀ ਸਾਡੇ ਵਾਕਈ ਸਾਡਾ ਕਲਾਈਮੇਟ ਚੇਂਜ ਸਾਡੇ ਇਫੈਕਟ ਕਰ ਰਿਹਾ ਸਾਡੇ ਸਿਸਟਮ ਨੂੰ। ਤੇ ਸਭ ਤੋਂ ਪਹਿਲਾਂ ਅਸੀਂ ਰਾਜਸਥਾਨ ਦੇ ਵਿੱਚ ਜਾਵਾਂਗੇ, ਜਿਹੜਾ ਸਾਡਾ ਜਿਹੜਾ ਰਾਜਸਥਾਨੀ ਇਲਾਕਾ, ਉੱਥੇ ਜਿਵੇਂ ਪਹਿਲਾਂ ਅਸੀਂ ਚਰਚਾ ਕੀਤੀ, ਤਾਂ ਹੀ ਚਰਚਾ ਕੀਤੀ ਸਾਂਗਰੀ ਤੇ ਜਿਹੜੀ ਕੈਰ ਦੀ ਸਬਜ਼ੀ ਬਾਰੇ ਅਸੀਂ ਦੱਸਿਆ ਕਿਵੇਂ ਬਣਦਾ, ਉਹਦੇ ਬਾਰੇ ਤਾਂ ਹੀ ਚਰਚਾ ਕੀਤੀ ਇੱਥੇ ਇੱਥੇ ਪਹੁੰਚਣ ਲਈ, ਇਹ ਆਰਟੀਕਲ 'ਤੇ ਪਹੁੰਚਣ ਲਈ। ਜਿਹੜੀ ਸਾਂਗਰੀ ਤੇ ਕੈਰ ਦੀ ਸਬਜ਼ੀ ਜਿਹੜੀ ਹੈਗੀ ਆ, ਰਾਜਸਥਾਨ ਦੇ ਵਿੱਚ ਇੱਕ ਪੋਕਰ ਸਵੀਟ ਹੋਮ ਆ ਜੋਧਪੁਰ ਦੇ ਵਿੱਚ, ਉਹ ਇਹਦੀ ਮਤਲਬ ਕਹਿਣ ਦਾ ਉਹਦੇ ਮੀਨੂ ਸੀ, ਮੀਨੂ ਦੇ ਵਿੱਚ ਇਹਦੀ ਸਬਜ਼ੀ ਦਾ ਜ਼ਿਕਰ ਆਉਂਦਾ। ਉਹ ਉਹਨਾਂ ਨੇ ਇਸ ਸੀਜ਼ਨ ਦੋ ਹਜ਼ਾਰ ਚੌਵੀ 'ਚ ਆਪਣੇ ਮੀਨੂ ਦੇ ਵਿੱਚ ਉਹਦੀ ਸਬਜ਼ੀ ਦਾ, ਕੈਰ ਦੀ ਸਬਜ਼ੀ ਤੇ ਸਾਂਗਰੀ ਸਬਜ਼ੀ ਨੂੰ ਕੱਢਤਾ। ਮਤਲਬ ਉਹ ਕੱਢਿਆ ਕਿਉਂ? ਕਲਾਈਮੇਟ ਚੇਂਜ ਕਰਕੇ ਉਹਦਾ ਅਸਰ ਹੈਗਾ ਵੀ ਹੁਣ ਦੋ ਹਜ਼ਾਰ ਵੀਹ ਤੱਕ ਜਿਹੜਾ ਉਹਨਾਂ ਦੀ ਸਬਜ਼ੀ ਦਾ ਰੇਟ ਸੀਗਾ ਮਾਰਕੀਟ ਵਿੱਚ ਦੋ ਸੌ ਤੋਂ ਤਿੰਨ ਸੌ ਰੁਪਏ ਕਿਲੋ ਇਹ ਸਾਂਗਰੀ ਸਬਜ਼ੀ ਤੇ ਕੈਰ ਦੇ ਫਰੂਟ ਮਿਲ ਜਾਂਦੇ ਸੀਗੇ। ਪਰ ਹੁਣ ਸਥਿਤੀ ਇਹ ਆ ਚੁੱਕੀ ਆ ਵੀ ਨੌ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦੋ ਹਜ਼ਾਰ ਤੇਈ 'ਚ ਵਿਕਿਆ, ਤੇ ਹੁਣ ਦਾ ਰੇਟ ਜਿਹੜਾ ਹੈਗਾ ਉਹ ਹੈਗਾ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਕਿਲੋ। ਤਾਂ ਮਤਲਬ ਕਹਿੰਦਾ ਜਿਹੜੇ ਲੋਕਲ ਇਹਨੂੰ ਬਣਾਉਣ ਵਾਲੇ ਬੰਦੇ ਸੀਗੇ, ਉਹਨਾਂ ਦਾ ਅਫੋਰਡ ਨਹੀਂ ਕਰ ਪਾ ਰਹੇ ਉਹਨੂੰ, ਮਤਲਬ ਕਹਿੰਦਾ ਆਪਦੇ ਮੀਨੂ ਵਿੱਚ ਰੱਖ ਕੇ ਮਤਲਬ ਉਹਨੂੰ ਇਹ ਸਬਜ਼ੀ ਨੂੰ ਲੋਕਾਂ ਤੱਕ ਪਹੁੰਚਾਉਣ ਲਈ। ਜਿਹੜੇ ਮਹਿੰਗੇ ਹੋਟਲ ਆ ਉਹਨਾਂ 'ਤੇ ਮਤਲਬ ਕਹਿੰਦਾ ਇਹ ਹੁਣ ਜਿਹੜੀ ਸਬਜ਼ੀ ਮਿਲਦੀ ਆ। ਮਤਲਬ ਤਾਂ ਇਹ ਜਿਹੜੇ ਨੋਰਮਲ ਲੋਕ ਆਮ ਜਿਵੇਂ ਆਪਾਂ ਢਾਬਿਆਂ 'ਚ, ਉਹ ਸਾਰਾ ਸਿਸਟਮ ਹੁਣ ਖਤਮ ਹੋ ਚੁੱਕਿਆ। ਤਾਂ ਹੁਣ ਇਹਦਾ ਕਾਰਨ ਕੀ ਹੈਗਾ? ਇਹ ਕਾਰਨ ਇਹ ਹੈਗਾ ਵੀ ਆਪਾਂ ਜਿਵੇਂ ਗੱਲ ਕਰਦੇ ਹਾਂ ਵੀ ਕਲਾਈਮੇਟ ਕ੍ਰਾਈਸਿਸ ਕੀ ਕਰਦਾ, ਇੱਥੇ ਰੇਨਫਾਲ ਦੀ ਜਿਹੜੀ ਵਰਖਾ ਦੀ ਗੱਲ ਆ ਰਹੀ ਹੈ, ਵਰਖਾ ਦਾ ਜ਼ਿਕਰ ਆ ਰਿਹਾ ਵੀ ਵੱਧ ਵਰਖਾ ਰਾਜਸਥਾਨ ਦੇ ਇਲਾਕੇ 'ਚ।
ਤਾਂ ਇਹ ਗਿਆ ਕਿ ਵੀ ਪੂਰੇ ਸਾਲ ਦੀ ਲਾਸਟ ਵਿੱਚ, ਲਾਸਟ ਸੀਜ਼ਨ ਵਿੱਚ ਦੋ ਹਜ਼ਾਰ ਤੇਈ ਵਿੱਚ ਦੇਖਿਆ ਗਿਆ ਵੀ ਬਾਹਠ ਪੁਆਇੰਟ ਤੇਤੀ ਐਮ ਐਮ ਜਿਹੜੀ ਵਰਖਾ ਹੋਈ ਹੈ ਤੇਈ ਦੇ ਵਿੱਚ, ਜ਼ਿਆਦਾ ਵਰਖਾ ਹੋਈ ਹੈ, ਕਲਾਈਮੇਟ ਇਫੈਕਟ ਹੈਗਾ। ਜਿਹੜੀ ਜਨਰਲ ਰੇਨ ਆ, ਜਿਹੜੀ ਪੈਟਰਨ ਹੈਗਾ, ਉਹ ਤੇਰਾਂ ਪੁਆਇੰਟ ਛੇ ਐਮ ਐਮ ਪੈਂਦਾ ਰਾਜਸਥਾਨ 'ਚ। ਤੇ ਹੁਣ ਇੱਕ ਗੱਲ ਸਮਝਣੀ ਪੈਣੀ ਆ, ਜਿਹੜੇ ਸਾਡੇ ਇਹ ਦਰਖਤ ਹੈਗੇ ਆ, ਰਾ- ਰਾਜਸਥਾਨੀ ਦਰਖਤ, ਜਿਵੇਂ ਖੇਜੜੀ ਹੈਗਾ, ਜੰਡ ਹੈਗਾ, ਜਾਂ ਮਤਲਬ ਕਰੀਰ ਹੈਗਾ, ਜਾਂ ਵਨ ਪੀਲੂ ਹੈਗਾ, ਇਹ ਹੀਟ ਨੂੰ ਵੀ ਸਹਾਰ ਸਕਦੇ ਆ, ਸੋਕੇ ਨੂੰ ਵੀ ਸਹਾਰ ਸਕਦੇ ਆ, ਪ੍ਰੈਡੇਟਰ ਜਿਹੜੇ ਹੁੰਦੇ ਆ ਇਹਦੇ ਜਿਹੜੇ ਅਟੈਕ ਕਰਨ ਵਾਲੇ ਜਾਨਵਰ, ਉਹਨੂੰ ਵੀ ਸਹਾਰ ਸਕਦੇ ਆ, ਪਰ ਇਹ ਵਰਖਾ ਨੂੰ ਵੱਧ ਨਹੀਂ ਸਹਾਰ ਸਕਦੇ। ਇਹ ਕਲੀਅਰ ਕੱਟ ਇਹ ਸਾਇੰਟਿਸਟਾਂ ਨੇ ਡਿਸਕਵਰੀ ਕੀਤੀ ਹੈ, ਸਾਇੰਟਿਸਟਾਂ ਨੇ ਲੱਭਿਆ। ਇਸ ਲਈ ਮਤਲਬ ਕਹਿਣ ਦਾ ਹੁਣ ਇਹ ਕਲਾਈਮੇਟ ਦਾ ਕਲਾਈਮੇਟ ਚੇਂਜ ਆ ਰਿਹਾ, ਕਿਤੇ ਤਾਂ ਜੇ ਵੱਧ ਵਰਖਾ ਪੈਂਦਾ, ਵਰਖਾ ਹੀ ਬਹੁਤ ਜ਼ਿਆਦਾ ਪੈਂਦੀ ਆ, ਹੜ੍ਹ ਆਉਣ ਤਾਂ ਬਹੁਤ ਜ਼ਿਆਦਾ ਹੜ੍ਹ ਆ ਰਹੇ ਆ। ਜਿਵੇਂ ਆਪਾਂ ਚਰਚਾ ਕਰਾਂਗੇ ਅੱਗੇ ਕਲਾਈਮੇਟ ਕ੍ਰਾਈਸਿਸ ਇਹਦੇ ਵਿੱਚ ਹੀ ਟੌਪਿਕ ਦੇ ਵਿੱਚ ਵੀ ਹਿਮਾਚਲ ਪ੍ਰਦੇਸ਼ ਦੇ ਇਲਾਕਿਆਂ ਵਿੱਚ ਵੀ ਗਰਮੀ ਦੇ ਮੌਸਮ ਵਿੱਚ ਕਿਤੇ ਸਨੋਫਾਲ ਹੋ ਗਈ, ਕਿਤੇ ਰੇਨਫਾਲ ਵੀ ਬਹੁਤ ਖਤਰਨਾਕ ਹੈਗਾ। ਇਹ ਵੀ ਇਹ ਕਲਾਈਮੇਟ ਚੇਂਜ ਦਾ ਪਾਰਟ ਹੈਗਾ। ਤਾਂ ਫਿਰ ਦੁਬਾਰਾ ਫਿਰ ਇਸ ਤੇ ਆਉਂਦੇ ਹੈਗਾ ਕਲਾਈਮੇਟ ਕ੍ਰਾਈਸਿਸ ਦੇ ਉੱਤੇ। ਮਤਲਬ ਕਹਿੰਦਾ ਰਾਜਸਥਾਨ ਦੇ ਜਿਹੜੇ ਦਰਖਤ ਹੈਗੇ ਆ, ਇਹ ਜਿਵੇਂ ਜਾਂ ਸਾਡਾ ਜੰਡ ਹੋਇਆ, ਕੈਰ ਹੋਇਆ, ਵਨ, ਪੀਲੂ, ਰੋਹੀੜੇ, ਇਹ ਮਤਲਬ ਕਹਿੰਦਾ ਮੋਇਸਚਰ ਨੂੰ ਨਹੀਂ ਸਹਾਰ ਸਕਦੇ ਜ਼ਿਆਦਾ। ਤਾਂ ਇਹ ਜੇ ਮੋਇਸਚਰ ਜ਼ਿਆਦਾ ਹੋਊਗਾ ਤਾਂ ਇਨਸੈਕਟ ਅਟੈਕ ਵੀ ਹੋਊਗਾ, ਫੰਗਲ ਅਟੈਕ ਵੀ ਹੋਊਗਾ, ਤੇ ਇਹ ਇਹਨੂੰ ਖਤਰਾ ਹੋ ਜਾਊਗਾ ਰੁੱਖਾਂ ਨੂੰ। ਇਸ ਲਈ ਇਹ ਅੱਜ ਦਾ ਟੌਪਿਕ ਜਿਹੜਾ ਅਸੀਂ ਕਵਰ ਕੀਤਾ, ਜਿਹੜਾ ਹੈਗਾ ਕਲਾਈਮੇਟ ਕ੍ਰਾਈਸਿਸ, ਕਲਾਈਮੇਟ ਚੇਂਜ ਦੀ ਗੱਲ ਕੀਤੀ ਆ, ਹੀਟ ਵੇਵ ਦੀ ਗੱਲ ਕੀਤੀ ਆ, ਤਾਂ ਇਹ ਸਾਡੇ ਜਿਹੜੇ ਕਾਫੀ ਸਾਡੇ ਵੈਜੀਟੇਸ਼ਨ ਦੇ ਉੱਤੇ, ਸਾਡੇ ਰੁੱਖਾਂ ਦੇ ਉੱਤੇ ਕਾਫੀ ਅਸਰ ਪਾ ਰਿਹਾ। ਸਾਨੂੰ ਇਹ ਚਿੰਤਨ ਕਰਨ ਦੀ ਲੋੜ ਆ ਪੰਜਾਬ ਵਿੱਚ ਵੀ, ਕਿਉਂਕਿ ਪੰਜਾਬ ਦੇ ਰਾਜਸਥਾਨ ਤਾਂ ਫਿਰ ਵੀ ਇਹੀ ਗੱਲ ਚੱਲ ਰਹੀ, ਰਾਜਸਥਾਨ ਦੇ ਇਲਾਕੇ ਦੀ ਇਹ ਐਗਜ਼ਾਮਪਲ ਦੇ ਰਿਹਾ ਅਖਬਾਰ 'ਚ। ਸਾਡੇ ਪੰਜਾਬ ਦੀ ਐਗਜ਼ਾਮਪਲ ਤਾਂ ਨਹੀਂ ਦੇ ਰਹੇ ਕਿਉਂਕਿ ਸਾਡੇ ਕੋਲ ਤਾਂ ਹੈ ਹੀ ਨਹੀਂ ਸਿਸਟਮ ਹੈਗਾ, ਇਹ ਬਚੀ ਨਹੀਂ ਸਾਡੇ ਕੋਲ। ਇਸ ਸਾਨੂੰ ਹੋਰ ਵੀ ਚਿੰਤਾ ਕਰਨ ਦੀ ਲੋੜ ਆ ਵੀ ਸਾਡੇ ਕੋਲ ਤਾਂ ਹੈ ਹੀ ਨਹੀਂ ਰੁੱਖ। ਮਤਲਬ ਵੱਡੇ ਵੱਡੇ ਰੋਡ ਸਾਡੇ ਬਠਿੰਡੇ ਤੋਂ ਅਬੋਹਰ, ਬਠਿੰਡੇ ਤੋਂ ਫਾਜ਼ਿਲਕਾ, ਸਾਰਾ ਜਿੰਨੇ ਹਾਈਵੇ ਬਣੇ ਆ, ਇਹ ਰੁੱਖ ਸੀਗੇ, ਮਤਲਬ ਵਣ ਵੀ ਦਿਖਦਾ ਸੀ, ਪੀਲੂ ਆ ਸਾਡੇ ਆਪ ਦਾ ਸੀ ਸਿਸਟਮ ਦੇਖਿਆ ਸੀ, ਜਦੋਂ ਲੰਘਦੇ ਸਾਨੂੰ ਦਿਖਦਾ ਸੀਗਾ। ਹੁਣ ਸਾਡੇ ਕੋਲੇ ਉਹ ਇਲਾਕਿਆਂ 'ਚ, ਇਹ ਡਰਾਈ ਇਲਾਕਿਆਂ ਨੂੰ ਸਮਝਣਾ ਪੈਣਾ, ਉਹ ਇਲਾਕਿਆਂ 'ਚ ਇਹ ਰੁੱਖ ਲੱਗਣੇ ਆ ਮਤਲਬ। ਤਾਂ ਸਾਡੇ ਕੋਲ ਇਹ ਰੁੱਖ ਲਾਉਣ ਦੀ ਬਜਾਏ ਅਸੀਂ ਮਤਲਬ ਕਹਿੰਦਾ ਹੋਰ ਕੁਛ ਲਾਈ ਤੁਰੇ ਜਾਂਦੇ ਹਾਂ। ਸਾਨੂੰ ਚਿੰਤਨ ਕਰਨ ਦੀ ਲੋੜ ਆ ਤੇ ਆਓ ਸਰ ਰਲ ਮਿਲ ਕੇ ਇਕੱਠੇ ਹੋਈਏ, ਜਿਹੜੀ ਪੰਜਾਬ ਦਾ ਜਿਹੜਾ ਸਿਸਟਮ ਹੈਗਾ ਉਸ ਨੂੰ ਜਿਹੜਾ ਜਿਹੜਾ ਕਲਾਈਮੇਟ ਚੇਂਜ ਆ ਰਿਹਾ ਹੈਗਾ, ਮਤਲਬ ਕਹਿੰਦਾ ਇਹ ਤੋਂ ਬਚਣ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ। ਸਾਡੇ ਜਿਹੜੇ ਅੱਗਾਂ ਤੋਂ ਬਚਣਾ ਚਾਹੀਦਾ, ਜਿੰਨੀ ਸਾਡੀ ਹੀਟ ਹੋਊਗੀ ਉਨੀ ਸਾਡੇ ਜਿਹੜੇ ਹੋਰ ਜਿਹੜੇ ਵੱਡੇ ਰੁੱਖ ਹੈਗੇ, ਸਾਡੇ ਜਿਹੜੇ ਮੈਚੁਰ ਰੁੱਖ ਹੈਗੇ, ਖਤਮ ਖਤਮ ਹੁੰਦੇ ਤੁਰੇ ਜਾਣਗੇ। ਇਸ ਲਈ ਸਾਡੇ ਸਾਰੇ ਪੰਜਾਬ ਦੇ ਲੋਕਾਂ ਨੂੰ ਚਿੰਤਨ ਕਰਨਾ ਪੈਣਾ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।